ਸਤਿ ਸ਼੍ਰੀ ਅਕਾਲ ਭੈਣੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਤੁਸੀਂ ਟਾਈਮ ਦੇਖ ਰਹੇ ਹੋਵੋਗੇ ਹਨਾ ਫੋਨ ਦੇ ਉੱਤੇ, ਨੌ ਵੱਜ ਕੇ ਤੀਹ ਮਿੰਟ ਹੋ ਰਹੇ ਨੇ। ਤੇ ਜਿਹੜਾ ਹਨਾ ਨਾਈਟ ਡਿਊਟੀ ਚੱਲ ਰਹੀ ਹੈ, ਪੇਂਟ ਦੇ ਜਿੰਨੇ ਵੀ ਆਰਡਰ ਨੇ ਹਨਾ ਭੈਣਾਂ ਨੇ ਤੁਸੀਂ ਨੇ ਦਿੱਤੇ ਨੇ ਆਰਡਰ, ਉਹ ਇਹ ਕਰਨ ਲੱਗ ਰਹੇ ਨੇ ਹਨਾ। ਬਾਕੀ ਆਪਾਂ ਪੁੱਛਦੇ ਆਂਗੇ ਵੀ ਹੁਣ ਨਾ ਸਾਰੀ ਗਰਮੀ ਐਵੇਂ ਹੀ ਚੱਲਿਆ ਕਰੂਗਾ ਕੰਮ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ ਤੁਹਾਡੇ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਤੁਸੀਂ ਸੁਣਾਓ, ਠੀਕ ਹੋ?
ਹੁਣ ਫਿਰ ਰਾਤ ਨੂੰ ਤੁਸੀਂ ਇਹੀ ਕਰਿਆ ਕਰੋਗੇ ਇਹ ਪੇਂਟ ਵਾਲਾ ਕੰਮ ਜਿਹੜਾ ਰਾਤ ਨੂੰ ਹੋਇਆ ਕਰੂਗਾ?
ਹੁਣ ਗਰਮੀਆਂ ਸ਼ੁਰੂ ਹੋ ਗਈਆਂ।
ਹਾਂਜੀ।
ਪਹਿਲਾਂ ਸਰਦੀਆਂ 'ਚ ਆਪਣਾ ਜ਼ਿਆਦੇ ਜਿਹੜਾ ਹੈਂਡ ਵਰਕ ਦਾ ਕੰਮ ਚੱਲ ਰਿਹਾ ਸੀਗਾ, ਹੁਣ ਪੇਂਟ ਦਾ ਕੰਮ ਚੱਲੂ ਸਾਰੀਆਂ ਸੀਜ਼ਨ।
ਠੀਕ ਹੈ।
ਜਿਹੜਾ ਹੁਣ ਆਰਡਰ ਵੀ ਕਾਫੀ ਆਉਣ ਲੱਗ ਗਏ ਪੇਂਟ ਦੇ।
ਠੀਕ ਹੈ।
ਤੇ ਹੁਣ ਪਹਿਲਾਂ ਸਰਦੀਆਂ, ਸਾਰੀਆਂ ਸਰਦੀਆਂ 'ਚ ਆਪਾਂ ਨੇ ਨਾਈਟ ਡਿਊਟੀ ਜਿਹੜੀ ਕੀਤੀ ਨਹੀਂ ਸੀਗੀ।
ਅੱਛਾ।
ਤੇ ਬਸ ਹਨਾ ਮਤਲਬ ਬਿਰਲਾ ਬਿਰਲਾ ਜਾਂ ਪੇਂਟ ਵਾਲੇ ਆਰਡਰ ਹੁੰਦੇ ਸੀ ਸਰਦੀਆਂ ਸਰਦੀਆਂ, ਉਹ ਆਪਾਂ ਦਿਨ 'ਚ ਕਰ ਲੈਂਦੇ ਹੁੰਦੇ ਸੀ। ਹੁਣ ਜੇ ਰਾਤ ਨੂੰ ਨਾਈਟ ਡਿਊਟੀ ਨਾ ਕੀਤੀ ਤਾਂ ਆਰਡਰ ਹੈ ਜਿਹੜੇ ਛੇਤੀ ਮਤਲਬ ਭੁਗਤਾਏ ਨਹੀਂ ਜਾਂਦੇ, ਛੇਤੀ ਕੰਪਲੀਟ ਨਹੀਂ ਹੁੰਦੇ।
ਠੀਕ ਹੈ ਜੀ।
ਇਸ ਲਈ ਹੁਣ ਨਾਈਟ ਡਿਊਟੀ ਹੋਇਆ ਕਰੂ। ਜਿਹੜਾ ਆਪਾਂ ਹਨਾ ਦਿਨੇ ਹੋਰ ਕੰਮ ਹੁੰਦਾ ਹੈ, ਡਾਇਰ ਦੇ ਕੱਪੜੇ ਲਾਉਣੇ ਤੇ ਸਟਿਚਿੰਗ ਵਾਲੇ ਲਾਉਣੇ, ਇਹ ਕੰਮ ਹੋ ਜਾਂਦਾ। ਤੇ ਰਾਤ ਨੂੰ ਹੁਣ ਆਪਾਂ ਜਿਹੜੇ ਚਾਹੇ ਇੱਕ ਰਾਤ 'ਚ ਮਤਲਬ ਮਤਲਬ ਮੈਂ ਬਾਰਾਂ ਇੱਕ ਵਜੇ ਤੱਕ ਪੇਂਟ ਕਰ ਲੈਣਾ, ਚਾਹੇ ਉਹ ਸੂ ਹਾਫ ਸੂਟ ਹੋਵੇ, ਚਾਹੇ ਦੋ ਦਿਨਾਂ 'ਚ ਇੱਕ ਸੂਟ ਪੇਂਟ ਕਰਾਂ ਹਨਾ, ਐਵੇਂ ਹੋ ਜਾਂਦਾ, ਚਾਹੇ ਇੱਕ ਦਿਨ 'ਚ ਇੱਕ ਕਰ ਲਾਂ ਐਵੇਂ। ਜੇ ਹਲਕਾ ਵਰਕ ਹੋਊ ਤਾਂ ਹਨਾ ਇੱਕ ਦਿਨ 'ਚ ਇੱਕ ਵੀ ਹੋ ਜਾਂਦਾ, ਨਹੀਂ ਫਿਰ ਦੋ ਦਿਨ ਵੀ ਲੱਗ ਜਾਂਦੇ ਨੇ। ਤੇ ਆਪਾਂ ਬਹੁਤ ਸੋਹਣਾ ਪੀਚ ਕਲਰ ਦਾ ਸੂਟ ਪੇਂਟ ਕਰ ਰਹੇ ਹਾਂ। ਸ਼ਰਟ ਤੇ ਇਹਦੇ ਤੇ ਹੈਂਡ ਵਰਕ ਹੋਇਆ, ਦੁਪੱਟਾ ਪਿਓਰ ਔਰਗੈਂਜ਼ਾ ਦਾ ਇਹਦਾ ਹੈਂਡ ਵਰਕ ਕਰ ਰਹੇ ਹਾਂ। ਆਵਾਜ਼ ਵੀ ਨਹੀਂ ਨਿਕਲ ਰਹੀ ਕਿਉਂਕਿ ਸਾਰਾ ਦਿਨ ਆਪਣਾ ਹਨਾ ਹੋਰ ਕੰਮ ਕਰਦੇ ਰਹੇ ਤੇ ਸੂਟਾਂ ਰਿਲੇਟਡ ਬਹੁਤ ਕੰਮ ਹੁੰਦਾ, ਤੁਹਾਨੂੰ ਪਤਾ ਹੀ ਹੈ ਹਨਾ ਬਰੀਕੀ ਕੰਮ ਕਿੰਨਾ ਹੁੰਦਾ। ਪਹਿਲਾਂ ਜਲਦੀ ਉੱਠ ਕੇ ਸਵੇਰੇ ਸਾਢੇ ਅੱਠ ਵਜੇ ਆਪਾਂ ਬਾਜ਼ਾਰ ਗਏ, ਬਾਜ਼ਾਰ ਦੇ ਸਾਰੇ ਕੰਮ, ਡਾਇਰ ਦੇ ਲੇਸਿਸ ਵਗੈਰਾ ਕਲੈਕਟ ਕਰਨੀ ਹੈ, ਕੋਈ ਵੀ ਹਨਾ ਲਾਈਨਿੰਗ ਵਗੈਰਾ ਕਲੈਕਟ ਕਰਨੀ, ਉਹ ਸਾਰਾ ਕੰਮ ਆਪਾਂ ਬਾਜ਼ਾਰ ਦਾ ਕਰਕੇ ਆਏ। ਸਾਢੇ ਗਿਆਰਾਂ ਘਰੇ ਆਏ ਸੀ ਆਪਾਂ। ਘਰ ਆ ਕੇ ਦੁਬਾਰਾ ਫੇਰ ਉਹੀ ਰੂਟੀਨ, ਲਾਈਨਿੰਗਾਂ ਵਗੈਰਾ ਤੁਹਾਡੀਆਂ ਵਾਸ਼ ਕੀਤੀਆਂ ਜਿਹੜੇ ਸਾਡੇ ਕਸਟਮਰਾਂ ਦੇ, ਪਿਆਰੇ ਪਿਆਰੇ ਕਸਟਮਰਾਂ ਦੇ ਆਰਡਰ ਨੇ, ਤੇ ਉਹ ਆਪਾਂ ਹਨਾ ਉਹ ਸਾਰਾ ਕੰਮ ਕੀਤਾ। ਲਾਈਨਿੰਗਾਂ ਨਾਲ ਕਿਆ ਸੂਟਾਂ ਨਾਲ ਕਿਹੜੀ ਕਿਹੜੀ ਲੇਸ ਲੱਗਣੀ ਆ, ਉਹਨਾਂ ਦੀ ਲਾਈਨਿੰਗ ਵਗੈਰਾ ਲਾ ਕੇ ਦਿੱਤੀ, ਦੁਪੱਟਿਆਂ 'ਚ ਕਟਿੰਗਾਂ ਪਾਈਆਂ, ਉਹ ਸਾਰਾ ਕੰਮ ਹਨਾ ਦਿਨੇ ਕੀਤਾ। ਅੱਜ ਸਾਰਾ ਦਿਨ ਹੋ ਗਿਆ ਸੀ ਸਾਨੂੰ ਕੰਮ ਕਰਦਿਆਂ ਨੂੰ। ਤੇ ਇਹ ਵੀ ਆਪਣਾ ਬਹੁਤ ਜ਼ਰੂਰੀ ਆ। ਇਹ ਤੇ ਦੇਖੋ, ਤੁਸੀਂ ਦੇਖ ਹੀ ਸਕਦੇ ਹੋ ਹਨਾ, ਆਪਾਂ ਗੋਟਾ ਵਗੈਰਾ ਪਹਿਲਾਂ ਹੀ ਲਾ ਰੱਖਿਆ, ਟਾਈਮ ਨਹੀਂ ਲੱਗਿਆ ਆਪਾਂ ਨੂੰ ਪੇਂਟ ਕਰਨ ਦਾ। ਹੁਣ ਸਵੇਰੇ ਇਹਨਾਂ ਦਾ ਪਾਰਸਲ ਹੈ ਜਿਹੜਾ ਉਹ ਆਪਾਂ ਹਨਾ ਡਿਸਪੈਚ ਕਰਨਾ, ਸੂਟ ਜਿਹੜੇ ਡਿਸਪੈਚ ਹੋਣਗੇ ਸਵੇਰੇ। ਪੇਂਟ ਰਹਿੰਦਾ ਸੀ, ਮੈਂ ਕਿਹਾ ਪੇਂਟ ਮੈਂ ਬਾਅਦ ਚ ਕਰ ਦੂੰ, ਤੁਸੀਂ ਫੁੱਲ ਫਿਨਿਸ਼ਿੰਗ ਕਰਕੇ ਦੁਪੱਟਾ ਵਗੈਰਾ ਸੂਟ ਵਗੈਰਾ ਰੈਡੀ ਕਰਕੇ ਭੇਜ ਦਿਓ। ਪੇਂਟਿੰਗ ਦਾ ਕੰਮ ਮੇਰਾ, ਉਹ ਕੋਈ ਨਹੀਂ, ਮੈਂ ਆਪਣਾ ਰਾਤ ਨੂੰ ਵੀ ਬਹਿ ਕੇ ਕਰ ਲੂੰਗੀ। ਉਹ ਅਸੀਂ ਕਰ ਰਹੇ ਹਾਂ। ਹੈਂਡ ਵਰਕ ਦਾ ਸੂਟ ਹੋਊਗਾ, ਪੇਂਟਡ ਇਹਦਾ ਦੁਪੱਟਾ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊ। ਤੁਹਾਨੂੰ ਸਵੇਰੇ ਦੀ ਵੀਡੀਓ ਕੋਸ਼ਿਸ਼ ਕਰਾਂਗੇ ਵੀਡੀਓ ਬਣਾਉਣ ਦੀ, ਨਹੀਂ ਫਿਰ ਫੋਟੋ ਤਾਂ ਤੁਹਾਡੀ ਇਹਦੀ ਲੈ ਕੇ ਹੀ ਆਵਾਂਗੇ ਇਹਦੇ ਹਨਾ ਪੂਰਾ, ਕਿਉਂਕਿ ਬਹੁਤ ਸੋਹਣਾ ਕੰਮ ਸੂਟ ਰੈਡੀ ਹੋਇਆ ਇਹ।
ਇਹ ਆਪਾਂ ਔਰਗੈਂਜ਼ਾ ਦਾ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਫਲਾਰ, ਇਹ 'ਚ ਆਪਾਂ ਮਲਟੀ ਕਲਰ ਦੇ ਪਾਵਾਂਗੇ।
ਬਾਕੀ ਹਨਾ ਭੈਣਾਂ ਨੂੰ ਉਹ ਗੱਲ ਦੱਸ ਦਿਓ ਵੀ ਹਨਾ ਖਿੱਚ ਕਰਨ ਲੱਗ ਜਾਂਦੇ ਨੇ ਜਦੋਂ ਹਨਾ ਫਿਰ ਗਰਮੀ ਦਾ ਸੀਜ਼ਨ ਅੱਗੇ ਆ ਜਾਂਦਾ ਤੇ ਉਹ ਫਿਰ ਕਹਿੰਦੇ ਨੇ ਵੀ ਜਲਦੀ ਸਾਨੂੰ ਹਨਾ ਤਿਆਰ ਕਰਕੇ ਦੇ ਦਿਓ।
ਹਮ
ਵੀ ਤੁਸੀਂ ਮਨ ਬਣਾ ਲਓ ਪਹਿਲਾਂ ਹੁਣ ਜਿਹਨੇ ਜਿਹਨੇ ਜਿਹੜੇ ਜਿਹੜੇ ਕੋਈ ਹਨਾ ਡਿਜ਼ਾਈਨ ਚੱਕ ਕੇ ਦੇ ਦਿਓ, ਚਾਹੇ ਆਪਾਂ ਨੂੰ ਭਾਵੇਂ ਆਪਾਂ ਤੋਂ ਡਿਜ਼ਾਈਨ ਮੰਗਾ ਲੈਣ ਹਨਾ, ਵੀ ਜਿਨ੍ਹਾਂ ਨੇ ਵੀ ਜਿਵੇਂ ਦੇ ਸੂਟ ਤਿਆਰ।
ਫਿਰ ਤੁਹਾਨੂੰ ਭੈਣਾਂ ਦੇ ਮਨ ਦਾ ਨਹੀਂ ਨਾ ਪਤਾ। ਹੁਣ ਜਿਵੇਂ ਇਹ ਆਰਡਰ ਆ ਗਏ, ਚਲੋ ਹਨਾ, ਫਿਰ ਹੋਰ ਮਨ ਹੁੰਦਾ ਵੀ ਉਹ ਕਰੀਏ। ਇਸ ਤਰ੍ਹਾਂ ਨਹੀਂ ਹੁੰਦਾ ਵੀ ਆਪਾਂ ਹਨਾ ਦੋ ਮਹੀਨੇ ਪਹਿਲਾਂ ਹੀ ਆਰਡਰ ਦੇ ਦਾਂਗੇ ਹਨਾ, ਐ ਕੋਈ ਕੁਛ ਨਾ ਕੁਛ ਰਹਿੰਦਾ ਵੀ ਹੁਣ ਇਹ ਚੀਜ਼ ਨਵੀਂ ਆ ਗਈ, ਹੁਣ ਇਹ ਟਰਾਈ ਕਰੀਏ, ਇਹ ਟਰਾਈ ਕਰੀਏ, ਐਵੇਂ ਹੋ ਜਾਂਦਾ। ਤੇ ਬਾਕੀ ਤੁਸੀਂ ਕੋਸ਼ਿਸ਼ ਤੁਸੀਂ ਵੀ ਕਰਿਆ ਕਰੋ ਪਲੀਜ਼ ਹਨਾ, ਜਿਵੇਂ ਗਰਮੀ ਦੇ ਸੀਜ਼ਨ 'ਚ ਤੁਹਾਡਾ ਮਨ ਹੈਗਾ ਪੇਂਟ ਦਾ, ਤੁਸੀਂ ਐਵੇਂ ਨਾ ਸੋਚੋ ਵੀ ਸਾਨੂੰ ਜੂਨ 'ਚ ਆਰਡਰ ਜੂਨ 'ਚ ਸੂਟ ਚਾਹੀਦਾ, ਅਸੀਂ ਮਈ ਦੇ ਲਾਸਟ ਤੱਕ ਦੇ ਦਾਂਗੇ ਜਾਂ ਜੂਨ ਦੇ ਸਟਾਰਟਿੰਗ 'ਚ ਦੇ ਦਾਂਗੇ। ਪਲੀਜ਼ ਕੋਸ਼ਿਸ਼ ਕਰੋ ਵੀ ਹੁਣੀ ਡਿਜ਼ਾਈਨ ਸਿਲੈਕਟ ਕਰੋ, ਹੁਣੀ ਤੁਸੀਂ ਸਾਨੂੰ ਆਰਡਰ ਦਿਓ, ਕਿਉਂਕਿ ਜੇ ਤੁਸੀਂ ਹੁਣ ਹਨਾ ਉਹ ਕਰੋਗੇ ਫਿਰ ਅਸੀਂ ਟਾਈਮ ਨਾ ਕੱਢ ਸਕਾਂਗੇ। ਅੱਗੇ ਵਰਕਲੋਡ ਬਹੁਤ ਜ਼ਿਆਦਾ ਹੋਣ ਵਾਲਾ ਹੈ। ਪੇਂਟ ਦਾ ਆਪਣਾ ਕੰਮ ਬਹੁਤ ਵਧੀਆ ਰਹਿੰਦਾ ਵਾਹਿਗੁਰੂ ਦੀ ਕਿਰਪਾ ਨਾਲ ਹੈ ਨਾ, ਵਧੀਆ ਕੰਮ ਚੱਲਦਾ ਪੇਂਟ ਦਾ ਗਰਮੀਆਂ ਦੇ ਸੀਜ਼ਨ 'ਚ। ਸਰਦੀਆਂ 'ਚ ਆਪਣਾ ਹੈਂਡਵਰਕ ਦਾ ਵਿਆਹ ਸ਼ਾਦੀਆਂ ਕਰਕੇ ਉਹ ਕੰਮ ਵਧੀਆ ਚੱਲਿਆ। ਤੇ ਅੱਗੇ ਹੁਣ ਤੁਸੀਂ ਕੋਸ਼ਿਸ਼ ਕਰਿਓ ਵੀ ਤੁਸੀਂ ਜਲਦੀ ਜਲਦੀ ਆਪਣੇ ਸੂਟ ਜਿਹੜੇ ਪੇਂਟਿੰਗ ਦੇ ਡਿਜ਼ਾਈਨ ਜਿਹੜੇ ਸਿਲੈਕਟ ਕਰ ਲਓ। ਕਲਰ ਫੈਬਰਿਕ ਤੁਹਾਨੂੰ ਸਾਰੀ ਤਰ੍ਹਾਂ ਦਾ ਅਵੇਲੇਬਲ ਕਰਵਾਵਾਂਗੇ ਅਸੀਂ, ਤੇ ਜਲਦੀ ਜਲਦੀ ਸਾਨੂੰ ਆਰਡਰ ਦਿਓ ਤੁਸੀਂ, ਤੇ ਆਪਾਂ ਟਾਈਮ ਟੂ ਟਾਈਮ ਸਾਰਿਆਂ ਦੇ ਜਿਹੜੇ ਆਰਡਰ ਕੰਪਲੀਟ ਕਰਦੇ ਰਵਾਂਗੇ। ਤੇ ਉਸ ਤੋਂ ਬਾਅਦ ਕੀ ਹੋ ਜਾਂਦਾ ਫਿਰ ਨਾ, ਤੁਹਾਨੂੰ ਟਾਈਮਿੰਗ ਤਾਂ ਸਾਨੂੰ ਜ਼ਿਆਦਾ ਦੇਣੀ ਪੈਂਦੀ ਆ ਜੇ ਤੁਸੀਂ ਗਰਮੀ 'ਚ ਜਾ ਕੇ ਦੋਗੇ, ਨਹੀਂ ਤਾਂ ਜਿਵੇਂ ਹੁਣ ਹੁਣ ਛੇਤੀ ਛੇਤੀ ਨਿਕਲ ਜਾਣਗੇ ਸੂਟ ਜੇ ਤੁਸੀਂ ਹੁਣ ਆਰਡਰ ਦੇ ਰਹੇ ਹੋ। ਉਹ ਤੋਂ ਜਾ ਕੇ ਸਾਨੂੰ ਮਹੀਨੇ ਦੀ ਟਾਈਮਿੰਗ ਤਾਂ ਮਿਨੀਮਮ ਹੁੰਦੀ ਹੈ, ਫਿਰ ਲੈਣੀ ਪੈਂਦੀ ਹੈ ਇੰਨੀ ਕੁ ਤਾਂ, ਕਿਉਂਕਿ ਸੂਟਾਂ ਜਿਹੜੇ ਆਪਣੇ ਆਰਡਰ ਨੇ ਉਹ ਬਹੁਤ ਜ਼ਿਆਦਾ ਹੋ ਜਾਂਦੇ ਨੇ। ਹਾਂਜੀ, ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਬਾਕੀ ਹਨਾ ਜਿਨ੍ਹਾਂ ਨੇ ਪਹਿਲਾਂ ਸੂਟ ਪੇਂਟ ਕਰਾ ਕੇ ਪਾ ਲਏ ਹਨਾ, ਦਹਿਸ਼ਤ ਤਾਂ ਉਹਨਾਂ ਦੀ ਹੋਊਗੀ। ਆਪਾਂ ਤਾਂ ਹੀ ਕਹਿੰਦੇ ਵੀ ਜਿਹਨੇ ਜਿਹਨੇ ਕਰਾਉਣੇ ਨੇ ਪਹਿਲਾਂ ਕਰਵਾ ਲਓ, ਨਹੀਂ ਹਨਾ ਫਿਰ ਬਾਅਦ ਦੇ ਵਿੱਚੋਂ ਹਨਾ ਐਂ ਵੀ ਇੱਕੋ ਲਖਤ ਤਾਂ ਸਾਰੇ ਪੇਂਟ ਵੀ ਨਹੀਂ ਹੁੰਦੇ।
ਨਹੀਂ ਨਹੀਂ, ਫਿਰ ਆਪਾਂ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਵਾਂਗੇ ਹੋਰ ਐਵੇਂ ਤਾਂ। ਪਰ ਆਹ ਜਿਹੜਾ ਪਹਿਲੀਆਂ 'ਚ ਪੈ ਜੇ ਹਨਾ, ਉਹਦੇ ਵਰਗੀ ਰੀਸ ਨਹੀਂ।
ਠੀਕ ਹੈ ਜੀ, ਬਸ ਬਾਕੀ ਓਕੇ ਜੀ, ਸਤਿ ਸ੍ਰੀ ਅਕਾਲ। ਬਾਕੀ ਜਦੋਂ ਇਹ ਸਾਰਾ ਸੂਟ ਪੇਂਟ ਹੋ ਗਿਆ ਤੁਹਾਨੂੰ ਸਵੇਰੇ ਹਨਾ, ਉਹ ਕਲਿੱਪ ਆਪਾਂ ਵਿੱਚ ਐਡ ਕਰ ਦਾਂਗੇ। ਧੰਨਵਾਦ ਜੀ ਜਿੰਨੀਆਂ ਹਨਾ ਭੈਣਾਂ ਆਪਾਂ ਨੂੰ ਸਾਰੀਆਂ ਸਾਡੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੁਸੀਂ ਹਨਾ, ਚੈਨਲ ਨੂੰ ਸਬਸਕ੍ਰਾਈਬ ਘੱਟ ਕਰਦੇ ਹੋ। ਤੇ ਜੇ ਕਿਸੇ ਨੇ ਹਨਾ ਪੇਂਟ ਦਾ ਕੰਮ ਸਿੱਖਣਾ ਵੀ ਹੁੰਦਾ ਹੈਗਾ ਵੀਡੀਓ ਦੇਖ ਕੇ, ਤਾਂ ਤੁਸੀਂ ਸਾਨੂੰ ਦੱਸ ਦਿਆ ਕਰੋ, ਆਪਾਂ ਹਨਾ ਤੁਹਾਡੇ ਅਕੋਰਡਿੰਗ ਉਵੇਂ ਦੀਆਂ ਵੀਡੀਓ ਵੀ ਲੈ ਕੇ ਆਇਆ ਕਰੇ। ਜਿਵੇਂ ਕਿਸੇ ਨੇ ਕਟਿੰਗ ਦਾ ਸਿੱਖਣਾ ਹੈ ਜਾਂ ਪੇਂਟ ਦਾ ਸਿੱਖਣਾ ਹੈ ਜਾਂ ਕੋਈ ਵੀ ਹਨਾ ਜਿਵੇਂ ਦਾ ਤੁਸੀਂ ਕਹੋਗੇ ਬੁਟੀਕ ਦੇ ਰਿਲੇਟਡ, ਉਵੇਂ ਦੀਆਂ ਤੁਹਾਡੇ ਵਾਸਤੇ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ। ਠੀਕ ਹੈ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਤੇ ਸਾਡੇ ਸਮਰੱਥ ਸਾਡੇ ਸਮਰੱਥ ਬੁਟੀਕ ਚੈਨਲ ਵੱਲੋਂ ਧੰਨਵਾਦ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ। ਸਬਸਕ੍ਰਾਈਬ ਜ਼ਰੂਰ ਕਰਿਓ ਜੀ।